ਔਨ ਕਰਦੇ ਹਾਂ ਪਹਿਲਾਂ। ਤੇ ਬਾਹਰ ਦਾ ਮੌਸਮ, ਮੀਂਹ ਬਹੁਤ ਪੈ ਰਿਹਾ ਹੈ। ਅੱਜ ਦਾ ਬਾਹਰ ਦਾ ਮੌਸਮ ਸਾਨੂੰ ਇਹ ਆਖ ਰਿਹਾ ਕਿ ਚੁੱਪ ਕਰਕੇ ਇਲੈਕਟ੍ਰੋਨਿਕ ਚੁੱਲ੍ਹੇ ਤੇ ਕਾਲੀ ਦਾਲ ਬਣਾ ਲਾ। ਸੋ ਦੋਸਤੋ, ਪਹਿਲਾਂ ਤਾਂ ਸਾਰਿਆਂ ਨੂੰ ਪਿਆਰ ਭਰੀ, ਇੱਕ ਮਿੰਟ, ਪਹਿਲਾਂ ਤਾਂ ਦੋਸਤੋ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਔਰ ਮੇਰੇ ਔਰ ਮੇਰੇ ਪੂਰੇ ਭੰਗੂ ਪਰਿਵਾਰ ਵੱਲੋਂ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਲਾਈਕ ਕਰ ਦਿਆ ਕਰੋ ਔਰ ਪਿਆਰਾ ਜਿਹਾ ਕਮੈਂਟ ਵੀ ਕਰ ਦਿਆ ਕਰੋ। ਔਰ ਅੱਜ ਬਾਹਰ ਦਾ ਮੌਸਮ ਬਾਰਿਸ਼ ਵਾਲਾ ਮੌਸਮ ਹੈ, ਬਾਹਰ ਵਾਕ ਤਾਂ ਕਰਨ ਜਾ ਨਹੀਂ ਸਕਦੇ। ਫਿਰ ਦਿਮਾਗ ਕੀ ਕਹਿੰਦਾ ਕਿ ਭੰਗੂ ਸਾਹਿਬ, ਇਹ ਇਲੈਕਟ੍ਰੋਨਿਕ ਚੁੱਲ੍ਹਾ ਹੈ ਤੇ ਆਪਾਂ ਇਹਦੇ ਨਾਲ ਫਨ ਵੀ ਕਰਨਾ ਤੇ ਇਹਦੇ ਤੇ ਆਪਾਂ ਬਣਾਉਣੀ ਅੱਜ ਕਾਲੀ ਦਾਲ। ਔਰ ਕਾਲੀ ਦਾਲ ਨੂੰ ਮਾਹਾਂ ਦੀ ਦਾਲ, ਉੜਦ ਦੀ ਦਾਲ, ਜੋ ਵੀ ਹੈ, ਤੁਸੀਂ ਜੋ ਵੀ ਕਹਿੰਦੇ ਹੋ ਮੈਨੂੰ ਨਹੀਂ ਪਤਾ, ਪਰ ਮੈਂ ਕਾਲੀ ਦਾਲ ਕਹਿੰਦੀ ਹਾਂ। ਮੇਰੇ ਬੱਚਿਆਂ ਨੂੰ ਬਹੁਤ ਜ਼ਿਆਦਾ ਪਸੰਦ ਹੈ, ਮੈਨੂੰ ਬਿਲਕੁਲ ਪਸੰਦ ਨਹੀਂ ਹੈਗੀ, ਪਰ ਖਾ ਲਈਦਾ ਏ, ਕੀ ਕਰੀਏ। ਬੱਚਿਆਂ ਨਾਲ ਤਾਂ ਤੁਹਾਨੂੰ ਪਤਾ ਏ, ਬੱਚਿਆਂ ਦੇ ਉੱਪਰ ਤਾਂ ਕੁਝ ਹੈ ਹੀ ਨਹੀਂ। ਔਰ ਇਹ ਜਿਹੜਾ ਚੁੱਲ੍ਹਾ ਹੈ ਇਹ ਮੈਨੂੰ ਬਹੁਤ ਤੰਗ ਕਰਦਾ ਹੈ, ਇਹਦੇ ਬਾਰੇ ਵੀ ਮੈਂ ਦੱਸੂੰਗੀ। ਮੈਨੂੰ ਪਤਾ ਕਿ ਤੁਹਾਨੂੰ ਕਾਲੀ ਦਾਲ ਆਉਂਦੀ ਆ, ਸਾਰਿਆਂ ਨੂੰ ਆਉਂਦੀ ਆ, ਪਰ ਜਿਵੇਂ ਮੈਂ ਬਣਾਉਂਦੀ ਆ ਮੈਂ ਉੱਦਾਂ ਤੁਹਾਨੂੰ ਨਾਲ ਸ਼ੇਅਰ ਨਹੀਂ ਕਰਨ ਲੱਗੀ। ਆਪਾਂ ਤਾਂ ਫਨ ਕਰਨਾ ਹੈ। ਜੇ ਤੁਹਾਨੂੰ ਵਧੀਆ ਲੱਗੇ ਤਾਂ ਪਲੀਜ਼ ਬਣਾ ਕੇ ਵੀ ਦੇਖ ਲਿਓ। ਔਰ ਆਪਾਂ ਸ਼ੁਰੂਆਤ ਕਰਦੇ ਹਾਂ। ਕਾਲੀ ਦਾਲ ਕਿੱਥੇ ਆ? ਭਿਓ ਕੇ ਰੱਖੀ ਹੋਈ ਸੀ, ਹਾਂਜੀ ਆ ਪਈ ਆ। ਦੋਸਤੋ, ਇਹ ਕਾਲੀ ਦਾਲ ਹੈ, ਇਹ ਤਾਂ ਤੁਹਾਨੂੰ ਪਤਾ ਹੀ ਆ। ਅੱਜ ਆਪਾਂ ਫਨ ਵੀ ਕਰਦੇ ਹਾਂ ਤੇ ਕੂਕਿੰਗ ਵੀ ਕਰਦੇ ਹਾਂ, ਕਿਉਂਕਿ ਬਾਹਰ ਤਾਂ ਅੱਜ ਜਾ ਨਹੀਂ ਹੋਣਾ ਹੈਗਾ। ਤੇ ਆਹ ਰਾਤ ਭਰ ਭਿਓਈ ਆ ਤੇ ਇਹਨੂੰ ਹੁਣ ਆਪਾਂ ਨੇ ਨਹਾਉਣਾ ਹੈ ਚੰਗੀ ਤਰ੍ਹਾਂ, ਮਤਲਬ ਕਿ ਧੋਣਾ ਹੈ। ਇਹਨੂੰ ਵਾਸ਼ ਕਰਕੇ ਫਿਰ ਮਿਲਦੀ ਹਾਂ। ਦਾਲ ਤਾਂ ਮੈਂ ਹਲੇ ਵਾਸ਼ ਕਰਨੀ ਆ, ਪਰ ਮੈਂ ਤੁਹਾਨੂੰ ਪਹਿਲਾਂ ਇਸ ਚੁੱਲ੍ਹੇ ਬਾਰੇ ਦੱਸ ਦੇਵਾਂ ਕਿ ਇਹਨੇ ਮੈਨੂੰ ਕਿੰਨਾ ਤੰਗ ਕੀਤਾ ਹੋਇਆ। ਸੋ ਇਹ ਚੁੱਲ੍ਹਾ ਤਾਂ ਤੁਹਾਨੂੰ ਪਤਾ ਵੀ ਇਲੈਕਟ੍ਰੋਨਿਕ ਹੀ ਹੁੰਦਾ, ਇਹ ਸਾਰਿਆਂ ਨੂੰ ਪਤਾ ਹੀ ਹੈ ਕਿ ਇੱਥੇ ਗੈਸ ਗੂਸ ਦਾ ਕੋਈ ਚੱਕਰ ਨਹੀਂ ਹੈਗਾ। ਬਸ ਮੈਂ ਇਹਦੇ ਵਿੱਚ ਬਹੁਤ ਥੋੜ੍ਹਾ ਉਲਝ ਜਿਹੀ ਜਾਂਦੀ ਹਾਂ। ਇਹ ਚੁੱਲ੍ਹਾ ਕਹਿੰਦਾ ਬਸ ਬਟਨ ਔਨ ਕਰੋ ਅਤੇ ਜੋ ਵੀ ਧਰੋ ਔਰ ਧਿਆਨ ਨਾਲ ਧਰੋ ਔਰ ਮੇਰਾ ਖਿਆਲ ਵੀ ਰੱਖੋ। ਇਹ ਚੁੱਲ੍ਹਾ ਕਹਿੰਦਾ ਹੈ, ਮੈਂ ਨਹੀਂ ਕਹਿੰਦੀ। ਬਿਨਾਂ ਬਲਬਲੇ, ਬਿਨਾਂ ਧੂਏ, ਨਾ ਲੱਕੜ ਤੇ ਨਾ ਗੈਸ ਦੀ ਟੈਨਸ਼ਨ। ਇਹ ਸਾਬਤ ਕਰਦਾ ਹੈ ਕਿ ਇਹ ਕੈਨੇਡਾ ਦਾ ਚੁੱਲ੍ਹਾ ਹੈ। ਗਾਇਜ਼, ਇਹ ਚੁੱਲ੍ਹਾ ਨਹੀਂ ਹੈਗਾ, ਇਹ ਸੁਪਰ ਹੀਰੋ ਆ। ਬਿਲਕੁਲ ਠੰਡੇ ਦਿਮਾਗ ਵਾਲਾ, ਬਟਨ ਵਾਲਾ ਤੇ ਨਾ ਕੋਈ ਧੂੰਆਂ ਨਾ ਤੇ ਕੋਈ ਭੱਠੀ।
ਦੋਸਤੋ, ਇਹ ਚੁੱਲ੍ਹਾ ਇੰਨਾ ਹੀਟ ਹੋ ਜਾਂਦਾ ਹੈ ਨਾ, ਜਿਵੇਂ ਕੈਨੇਡਾ ਦੀਆਂ ਨੀਲੀਆਂ ਪੱਟੀਆਂ ਵਾਲੀਆਂ ਗੱਡੀਆਂ ਨਹੀਂ ਹੁੰਦੀਆਂ, ਚੁੱਪਚਾਪ ਆਉਂਦੀਆਂ ਤੇ ਫਿਰ ਪਕੜ ਲੈਂਦੀਆਂ। ਮੈਨੂੰ ਦਾਲ ਮੈਂ ਧਰਦੀ ਹਾਂ ਤੇ ਮੈਂ ਸੋਚਿਆ ਕਿ ਫਰੂਟ ਥੋੜ੍ਹਾ ਲੈ ਲਵਾਂ, ਹੈ ਨਾ। ਆਹ ਦੇਖੋ, ਇਹਨੂੰ ਪਹਿਲਾਂ ਲੈ ਲਈਏ। ਚਾਹ ਪੀਣ ਦਾ ਦਿਲ ਨਹੀਂ ਕਰਦਾ ਸੀ, ਸੋਚਿਆ ਕਿ ਫਰੂਟ ਹੀ ਖਾ ਲੈਂਦੇ ਹਾਂ। ਹੁਣ ਆਪਣੀ ਦਾਲ ਨੂੰ ਵਾਸ਼ ਕਰ ਲੈਂਦੇ ਹਾਂ। ਪਤਾ ਹੀ ਹੈ ਕਿ ਤੁਹਾਨੂੰ ਰਾਤ ਭਰ ਭਿਓ ਕੇ ਰੱਖੀ ਹੋਈ ਸੀ। ਇਹਨੂੰ ਮੈਂ ਨਲਾ ਰਹੀ ਹਾਂ ਚੰਗੀ ਤਰ੍ਹਾਂ ਤੇ ਧੋਣਾ ਵੀ ਕਹਿ ਦਿੰਦੇ ਹਾਂ। ਮੈਂ ਇਹਨੂੰ ਕਹਿ ਦਿੰਦੀ ਮੈਂ ਤਾਂ ਨਲਾ ਦੇਵਾਂ ਦਾਲ ਨੂੰ ਚੰਗੀ ਤਰ੍ਹਾਂ। ਓਹੋ, ਦਾਲ ਕਹਿੰਦੀ ਆ ਕਿ ਮੈਨੂੰ ਨਾ ਹੌਲੀ ਹੌਲੀ ਧੋ। ਔਰ ਮੈਨੂੰ ਇਹ ਵੀ ਮਹਿਸੂਸ ਹੋ ਰਿਹਾ, ਮੈਨੂੰ ਲੱਗਦਾ ਕਿ ਮੈਂ ਐਵੇਂ ਕਹਿ ਰਹੀ ਹਾਂ ਕਿ ਮੈਂ ਕੋਈ ਉਹ ਨਹੀਂ ਹੈਗੀ, ਆਲੂ ਨਹੀਂ ਹੈਗੀ, ਕਹਿੰਦੀ ਮੈਂ ਰਾਣੀ ਆ, ਦਾਲ ਆ। ਰਾਣੀ ਤਾਂ ਦੇਖੋ ਹੈ ਹੀ ਆ, ਬੱਚਿਆਂ ਦੀ ਪ੍ਰੋਟੀਨ ਹੁੰਦੇ ਇਹਦੇ ਵਿੱਚ, ਬੱਚੇ ਬਹੁਤ ਲਾਈਕ ਕਰਦੇ ਆ ਇਹਨੂੰ, ਕਾਲੀ ਦਾਲ ਨੂੰ। ਤੇ ਆਪਾਂ ਪੂਰਾ ਤੁਹਾਡੇ ਨਾਲ ਅੱਜ ਵਲੌਗ ਸ਼ੂਟ ਕਰਨਾ ਤੇ ਤੁਹਾਨੂੰ ਦੱਸਾਂਗੇ। ਤੇ ਹੁਣ ਫੋਨ ਰੱਖ ਦੇਵਾਂ, ਚੰਗੀ ਤਰ੍ਹਾਂ ਦਾਲ ਧੋ ਦੇਵਾਂ ਤੇ ਕੁੱਕਰ ਨੂੰ ਗੈਸ ਤੇ ਧਰਨੇ ਲਈ ਰੈਡੀ ਕਰ ਦੇਵਾਂ। ਕੁੱਕਰ ਨਹੀਂ ਮੈਨੂੰ ਕਹਿ ਰਿਹਾ, ਮੈਨੂੰ ਚੁੱਲ੍ਹਾ ਕਹਿ ਰਿਹਾ ਹੈ। ਨਾ ਕੋਈ ਅੱਗ, ਨਾ ਕੋਈ ਸਬਕਾ, ਸਿੱਧਾ ਚੁੱਲ੍ਹੇ ਤੇ ਪਾਰਕ ਕਰ ਦਿੰਦੇ ਆ। ਇਹ ਕੁੱਕਰ ਮੈਨੂੰ ਐਂ ਵੀ ਕਹਿ ਰਿਹਾ ਹੈ, ਭੰਗੂ ਜੀ, ਜਿਹੜਾ ਸਟੋਵ ਹੈ ਨਾ 5 ਸਟਾਰ ਜਿਹਾ ਲੱਗ ਰਿਹਾ ਹੈ, ਤੁਸੀਂ ਮੈਨੂੰ ਰਾਇਲ ਮਹਿਸੂਸ ਕਰਵਾ ਰਹੇ ਹੋ। ਮੈਨੂੰ ਨਾ ਇੱਦਾਂ ਦੀ ਫੀਲਿੰਗ ਆ ਰਹੀ ਹੈ, ਚੁੱਲ੍ਹੇ 'ਤੇ ਦਾਲ ਬਣਾ ਰਹੀ ਹਾਂ ਨਾ ਮੈਂ, ਤੇ ਚੁੱਲ੍ਹਾ ਮੈਨੂੰ ਕਹਿੰਦਾ ਕਿ ਮੈਨੂੰ ਵੀ ਜਗਾ ਲਓ, ਮੈਂ ਕੋਈ YouTube ਥੋੜ੍ਹੀ ਹਾਂ ਕਿ ਆਪੇ ਚੱਲ ਜੂੰਗਾ, ਹੈ ਨਾ। ਸੋ ਦੋਸਤੋ, ਆਪਾਂ ਧਰ ਦਿੱਤਾ ਇਹ ਕੁੱਕਰ ਤੇ ਇਹ 'ਚ ਆਪਾਂ ਨਮਕ ਮਿਰਚ ਐਡ ਕਰ। ਮੈਨੂੰ ਲੱਗਦਾ ਵੀ ਇਹ ਕੁੱਕਰ ਮੈਨੂੰ ਐ ਵੀ ਕਹਿ ਰਿਹਾ ਹੈ ਕਿ ਆਪਾਂ ਤਾਂ ਸੀਟੀਆਂ ਲਾਉਣੇ ਨੂੰ ਤਿਆਰ ਆ, ਪਰ ਇਹ ਚੁੱਲ੍ਹਾ ਹਾਲੇ ਸੁੱਤਾ ਪਿਆ। ਨਾ ਭਰਾਵਾ, ਦੇਖ ਚੁੱਲ੍ਹੇ ਨੂੰ ਮੈਂ ਔਨ ਕਰਤਾ, ਮੈਂ 8 'ਤੇ ਔਨ ਕਰਤਾ। ਇਹ ਇੱਧਰ ਹਾਈ, ਪੂਰਾ ਹਾਈ ਫਲੇਮ ਕਰ ਦੇਣਾ ਤੇ ਆਪਾਂ ਇਹਨੂੰ ਵੀ ਚਲਾ ਲਈਏ ਭਾਈ, ਕਿਤੇ ਹੋਈ ਨਾ ਸੀਟੀਆਂ ਜਿਹੀਆਂ ਵੱਜ ਜਾਵੇ, ਇਹ ਵੀ ਰੱਖਣਾ ਪੈਂਦਾ। ਤੇ ਗਾਇਜ਼, ਮੈਂ ਹੁਣ ਇਹ 'ਚ ਨੂਣ ਮਿਰਚ ਐਡ ਕਰ ਦੂੰ। ਦੋਸਤੋ, ਮੈਂ ਇਹ ਨੂਣ ਮਿਰਚ ਐਡ ਕਰਤਾ, ਜਿਵੇਂ ਆਮ ਸਾਰੀਆਂ ਦਾਲਾਂ ਵਿੱਚ ਐਡ ਕਰਦੇ ਹੁੰਦੇ ਆ। ਸੋ ਆਪਾਂ ਇਹਦਾ ਹੁਣ ਤੜਕਾ ਰੈਡੀ ਕਰਦੇ ਹਾਂ, ਫਿਰ ਤੁਹਾਨੂੰ ਦਿਖਾਉਂਦੀ ਹਾਂ। ਇੱਦਾਂ ਹੀ ਦਾਲ ਤੋਂ ਦੇਖੋ ਸਾਰੇ ਇੱਦਾਂ ਹੀ ਬਣਾਉਂਦੇ ਹਾਂ। ਥੋੜ੍ਹਾ ਮੇਰਾ ਤੜਕਾ ਲਾਉਣੇ ਦਾ ਤਰੀਕਾ ਥੋੜ੍ਹਾ ਅਲੱਗ ਆ, ਸਾਰਿਆਂ ਦਾ ਹੁੰਦਾ ਹੈ, ਸਾਰੇ ਕਟਿੰਗ ਕਰਕੇ ਲਾਉਂਦੇ, ਪਰ ਮੈਂ ਥੋੜ੍ਹਾ ਚੌਪ ਜਿਹਾ ਕਰਕੇ ਲਗਾਉਣਾ, ਤੁਸੀਂ ਦੇਖ ਕੇ ਰਹੋ। ਫਨ ਬਹੁਤ ਹੋ ਗਿਆ ਹੈ ਤੇ ਹੁਣ ਆਪਾਂ ਸਿੱਧੇ ਹੋ ਕੇ ਤੜਕਾ ਕੱਟ ਲੈਂਦੇ ਹਾਂ, ਜਿਵੇਂ ਪਿਆਜ਼ ਔਰ ਲਸਣ ਲੈ ਕੇ ਆਉਂਦੀ ਹਾਂ। ਵੇਟ, ਪਿਆਜ਼ ਆਪਾਂ ਇੱਕ ਪਾ ਲੈਂਦੇ ਹਾਂ, ਇੱਕ ਲਸਣ ਪਾ ਲੈਂਦੇ ਹਾਂ। ਕੱਟ ਲੈਂਦੇ ਨਹੀਂ, ਕੱਟ ਲੈਂਦੇ ਹਾਂ। ਟਮਾਟਰ ਆਪਾਂ ਟਮਾਟਰ ਪਾ ਲਈਏ, ਕੀ ਕਰੀਏ, ਹਨਾ। ਸੋ ਗਾਇਸ, ਦੋ ਟਮਾਟਰ ਪਾਉਣ ਲੱਗੀ। ਮੈਂ ਸੋਚ ਰਹੀ ਕਿ ਇੱਕ ਪਾਵਾਂ ਕਿ ਦੋ ਪਾਵਾਂ, ਚਲ ਦੋ ਹੀ ਪਾ ਲੈਂਦੀ ਹਾਂ। ਤੇ ਮਿਰਚ ਆਪਾਂ ਕਰ ਲਈਏ ਬੰਦ, ਆਪਾਂ ਤਾਂ ਕੁਛ ਕੱਢਣਾ ਔਖਾ ਨਹੀਂ ਪਹਿਲਾਂ ਜਿੰਨਾ ਸਮਾਨ ਆ ਸਾਰਾ ਕੱਟ ਲੈਂਦੇ ਹਾਂ, ਘੜੀ ਘੜੀ ਫਰਿੱਜ ਵੀ ਨਹੀਂ ਖੋਲ੍ਹਣਾ ਚਾਹੀਦਾ ਹੈ ਨਾ। ਧਨੀਏ ਨੂੰ ਤਾਂ ਬਾਅਦ 'ਚ ਕੱਟ ਲਾਂਗੇ। ਹੋਰ ਕੀ ਲੈਣਾ ਆਪਾਂ ਨੇ? ਸਾਰਿਆਂ ਨਾਲੋਂ ਮੁਸ਼ਕਿਲ ਕੰਮ ਜਿਹੜਾ ਹੈਗਾ ਉਹ ਦੱਸਦੀ ਮੈਂ ਤੁਹਾਨੂੰ। ਲਓ ਜੀ ਦੋਸਤੋ, ਹੁਣ ਆ ਗਈ ਤੜਕੇ ਦੀ ਵਾਰੀ। ਤੇ ਜਿਹੜਾ ਇਹ ਪਿਆਜ਼ ਮੈਂ ਕੱਟਣ ਲੱਗੀ ਆ, ਪਰ ਇਹ ਪਿਆਜ਼ ਐਵੇਂ ਸੀਨ ਕਰ ਦਿੰਦਾ ਹੈ ਨਾ, ਰੋੜੇ ਵਾਲਾ ਸੀਨ। ਔਰ ਗਾਇਜ਼, ਪਿਆਜ਼ ਨਾ, ਕੈਨੇਡਾ ਦੇ ਪਿਆਜ਼ ਪਤਾ ਨਹੀਂ ਇੰਨੇ ਕੌੜੇ ਕਿਉਂ ਹੁੰਦੇ ਆ। ਕੱਟਣੇ ਤਾਂ ਹੁਣ ਪੈਣੇ ਹੀ ਆ। ਬੇਬੇ ਤਾਂ ਬੈਠੀ ਨਹੀਂ, ਨਹੀਂ ਤਾਂ ਮਤਲਬ ਕਿ ਦੇਖ ਕੇ ਜਾ ਕੇ ਕਹਿੰਦੇ, "ਮੰਮੀ ਜੀ, ਬੇਬੇ ਜੀ, ਪਿਆਜ਼ ਕੱਟ ਦੋ।" ਮੇਰਾ ਹੁਣ ਤੱਕ ਆਹੀ ਕੰਮ ਰਿਹਾ ਹੈ। ਤੇ ਹੁਣ ਭੰਗੂ ਜੀ, ਪਿਆਜ਼ ਤੁਹਾਨੂੰ ਆਪੇ ਕੱਟਣੇ ਪੈਣੇ ਆ। ਉਸ ਤੋਂ ਬਾਅਦ ਆਪਾਂ ਕਰਾਂਗੇ ਲਸਣ। ਲਸਣ ਵੀ ਆਪਣੇ ਆਪ ਨੂੰ ਹੀਰੋ ਸਮਝਦਾ ਹੈ, ਕਹਿੰਦਾ ਮੈਂ ਹੀਰੋ ਆ, ਮੈਨੂੰ ਆਮ ਨਾ ਸਮਝਿਓ। ਆਪਣੇ ਆਪ ਨੂੰ ਸਮਝਦਾ ਹੈ ਹੀਰੋ, ਔਰ ਇਹ ਹੈ, ਇਹ ਹੀਰੋ ਹੀ ਆ, ਇਹਦੇ ਬਿਨਾਂ ਕੰਮ ਨਹੀਂ ਚੱਲਦਾ। ਇਹਦੀ ਜਿਹੜੀ, ਇਹ ਵੀ ਆਪਣੇ ਆਪ ਨੂੰ ਸਲੂਟ ਮਾਰਦਾ ਹੈ। ਜੇ ਮੈਂ ਨਾ ਹੋਵਾਂ ਨਾ ਤਾਂ ਕਹੂਗਾ ਤੁਹਾਡੀ ਦਾਲ ਨਹੀਂ ਚੰਗੀ ਬਣਨੀ ਹੈਗੀ। ਸਹੀ ਗੱਲ ਹੈ, ਇਹਦੇ ਬਿਨਾਂ ਤਾਂ ਮੈਨੂੰ ਆਪ ਨਹੀਂ ਸਬਜ਼ੀ ਸੋਹਣੀ ਲੱਗਦੀ ਜੀ। ਲਸਣ ਜਦੋਂ ਆਪਾਂ ਭੁੰਨਦੇ ਆ ਨਾ ਦੋਸਤੋ, ਜਿਹੜੀ ਉਹਦੀ ਫਰੈਗਨੈਂਸ ਹੁੰਦੀ ਹੈ ਨਾ, ਉਹ ਬਹੁਤ ਸੋਹਣੀ ਹੁੰਦੀ ਹੈ। ਸੋ ਦੋਸਤੋ, ਹੁਣ ਆਪਾਂ ਇਹਨਾਂ ਨੂੰ ਕਟਿੰਗ ਕਰਕੇ ਮਿਲਦੇ ਆ। ਤੇ ਇੱਕ ਪਿਆਜ਼ ਹੋ ਗਿਆ, ਇੱਕ ਲਸਣ ਹੋ ਗਿਆ ਤੇ ਇੱਕ ਟਮਾਟਰ ਹੋ ਗਿਆ। ਤਿੰਨੇ ਜਣੇ ਕਹਿੰਦੇ ਨੇ ਹੁਣ ਅਸੀਂ ਅੱਗ ਲਾਉਣੀ ਆ ਦਾਲ ਨੂੰ ਦੋਸਤੋ। ਸੋ ਇਹਨਾਂ ਨੂੰ ਆਪਾਂ ਕਟਿੰਗ ਕਰਕੇ, ਸੋ ਫਿਰ ਵਿੱਚ ਮੇਰਾ ਕੁੱਕਰ ਸੀਟੀਆਂ ਮਾਰਨ ਲੱਗ ਗਿਆ। ਮੈਂ ਕਿਹਾ ਚਲੋ ਇਹਦੀ ਇੱਕ ਕਲਿੱਪ ਲੈ ਲੈਂਦੇ ਆ। ਔਰ ਸੀਟੀਆਂ ਮਾਰਨੀਆਂ ਇਹ 1, 2, 3 ਸ਼ੁਰੂ ਕਰਤੀਆਂ। ਅੱਜ ਇਹ ਇੰਡੀਆ ਦਾ ਟਾਈਮ ਸ਼ੁਰੂ ਹੋ ਗਿਆ। ਜਿਵੇਂ ਨਾ ਰੇਡੀਓ 'ਚ ਨਹੀਂ ਕਹਿੰਦੇ ਹੁੰਦੇ ਵੀ ਤੁਹਾਡਾ ਦਿਨ ਚੰਗਾ ਰਹੂਗਾ, ਤੇ ਪਹਿਲੇ ਸੀਟੀ 'ਚ ਜਿਵੇਂ ਕਹਿੰਦਾ ਹੈਲੋ, ਦੂਜੀ ਸੀਟੀ 'ਚ ਕਹਿੰਦਾ ਕੀ ਹਾਲ ਹੈ, ਤੀਜੀ ਸੀਟੀ 'ਚ ਦਾਲ ਬਣ ਗਈ ਭੈਣ ਜੀ, ਆ ਜਾਓ ਮੈਨੂੰ ਖੋਲ੍ਹ ਲਓ। ਇਹ ਕੁੱਕਰ ਤਾਂ ਨੱਚ ਪਿਆ ਸੀਟੀ 'ਚ ਮੈਨੂੰ। ਦੋਸਤੋ, ਤਾਂ ਹੀ ਮੇਰੀ ਆਹ ਚੁੱਲ੍ਹੇ ਨਾਲ ਬਹੁਤ ਖਟਕਦੀ ਆ। ਹੁਣ ਨਾ ਮੈਂ ਗੈਸ ਆਫ ਕਰਕੇ ਨਾ ਮੈਂ ਥੋੜ੍ਹਾ ਤੜਕਾ ਕੱਟਣ ਲੱਗ ਗਈ ਸੀ ਤੇ ਮੈਂ ਕਿਹਾ ਫੇਰ ਵੀ ਸੀਟੀ ਵੱਜੀ ਜਾ ਰਹੀ ਆ। ਓਹੋ, ਫਿਰ ਮੈਨੂੰ ਯਾਦ ਆਇਆ, ਓਹੋ, ਇਹਨੂੰ ਇੱਧਰ ਕਰਨਾ ਪੈਂਦਾ, ਕਿਉਂਕਿ ਆਹ ਚੁੱਲ੍ਹਾ ਥੋੜ੍ਹੀ ਇੱਕ ਭੱਠੀ ਹੀ ਤਪਦੀ ਹੋ ਰਹਿੰਦੀ ਹੈ, ਤਪਦੀ ਹੋ ਰਹਿੰਦੀ ਆ। ਤੇ ਆਹ ਹੁਣ ਜਦ ਤੱਕ ਆਹ ਲਾਈਟ ਆਉਣਾ, ਇਹਨੇ ਗਰਮ ਹੀ ਰਹਿਣਾ ਏ। ਫਿਰ ਮੈਨੂੰ ਯਾਦ ਆਇਆ ਕਿ ਉੱਧਰ ਪਾਸੇ ਕਰਨਾ, ਕਿਉਂਕਿ ਇਹਨੇ ਗਰਮ ਹੀ ਰਹਿਣਾ ਏ। ਇਸ ਕਰਕੇ ਮੇਰੀ ਬਹੁਤ, ਬਸ ਬਹੁਤ ਖਟਕਦੀ ਹੈ, ਮੈਂ ਕੀ ਦੱਸਾਂ ਤੁਹਾਨੂੰ। ਸੋ ਮੇਰਾ ਥੋੜ੍ਹਾ ਡਿਫਰੈਂਟ ਸਟਾਈਲ ਆ, ਮੈਂ ਟਮਾਟਰ ਕਟਿੰਗ ਕਰਕੇ ਤੜਕਾ ਨਹੀਂ ਲਾਉਂਦੀ। ਇਹਨੂੰ ਮੈਂ ਲੱਗੀ ਆ ਗ੍ਰਾਈਂਡ ਕਰਨ। ਇਹਦੇ ਵਿੱਚ ਮੈਂ ਟਮਾਟਰ ਪਾਏ ਆ, ਵਾਸ਼ ਕਰਕੇ ਪਾਏ ਆ, ਔਰ ਮੈਂ ਇਹ 'ਚ ਅਦਰਕ ਪਾਇਆ ਹੈ ਤੇ ਇੱਕ ਮੈਂ ਇਹਦੇ ਵਿੱਚ ਮਿਰਚ ਪਾਉਣੀ ਆ। ਦੇਖੋ, ਆਹ ਮਿਰਚ ਆਪਾਂ ਵਾਸ਼ ਕਰ ਲੈਂਦੇ ਤੁਹਾਡੇ ਸਾਹਮਣੇ। ਜੇ ਮੈਂ ਦੋ ਮਿਰਚਾਂ ਵੀ ਪਾਤੀਆਂ ਨਾ ਦੋਸਤੋ, ਯੁੱਧ ਹੋ ਜਾਂਦਾ ਘਰ 'ਚ ਯੁੱਧ। ਇਸ ਕਰਕੇ ਮਿਰਚ ਨਹੀਂ, ਮੈਂ ਮਿਰਚ ਘੱਟ ਖਾਂਦੀ ਹਾਂ। ਮਿਰਚ ਦਾ ਦੋਸਤੋ, ਮਿਰਚ ਘੱਟ ਖਾਇਆ ਕਰੋ, ਠੀਕ ਆ? ਬਹੁਤ ਖਰਾਬ ਕਰਦੀ ਹੈ, ਤੁਹਾਨੂੰ ਪਤਾ ਹੀ ਹੈ। ਸੋ ਮੈਂ ਇਹਨੂੰ ਗ੍ਰਾਈਂਡ ਕਰਦੀ ਹਾਂ। ਥੋੜ੍ਹਾ ਜਿਹਾ ਆਪਣਾ ਆਪਣਾ ਸਟਾਈਲ ਹੁੰਦਾ ਨਾ ਸਾਰਿਆਂ ਦਾ। ਸੋ ਮੇਰੀ YouTube, ਪਿਆਰੀ ਜੀ YouTube family, ਇਹ ਲੋਹੇ ਦਾ ਤੜਕਵਾਨ ਸਾਡੇ ਘਰ 'ਚ ਦੂਸਰੇ ਨਹੀਂ ਯੂਜ਼ ਕਰਦੇ, ਲੋਹੇ 'ਚ ਕਹਿੰਦੇ ਵਧੀਆ ਲੱਗਦਾ ਹੈ। ਔਰ ਇਹ ਤੜਕਵਾਨ ਨਹੀਂ, ਇਹ ਘਰ ਦਾ ਡੀਜੇ ਆ। ਅਜੀਬ ਜੀ, ਮੈਂ ਡੀਜੇ ਇਸ ਲਈ ਕਿਹਾ ਕਿਉਂਕਿ ਅਜੀਬ ਜੀ ਆਵਾਜ਼ ਆਉਂਦੀ ਜਦੋਂ ਇਹਦੇ 'ਚ ਘੀ 'ਚ ਪਾਉਣਾ ਹੈ ਨਾ, ਤੇ ਇਹਨੂੰ ਆਪਾਂ ਘੀ ਨਾਲ ਨਵਾਉਣਾ ਹੀ ਕਹਿ ਸਕਦੇ ਆ ਕਿ ਆਪਾਂ ਹੁਣ ਇਹਨੂੰ ਘੀ ਐਡ ਕਰਦੇ ਇਹਦੇ ਵਿੱਚ। ਉਸ ਤੋਂ ਬਾਅਦ ਮੈਂ ਦੱਸਦੀ ਹਾਂ। ਕਿਹਾ ਸੀ ਨਾ ਤੁਹਾਨੂੰ ਕਿ ਆਵਾਜ਼ ਬੜੀ ਸੋਹਣੀ ਜਿਹੀ ਆਉਂਦੀ ਹੈ, ਦੇਖੋ ਤਾਂ ਸਹੀ ਤੁਸੀਂ। ਔਰ ਇਹਦੇ ਵਿੱਚ ਆਪਾਂ ਜੀਰਾ ਐਡ ਕਰਨਾ ਹੈ। ਜੇ ਮੈਂ ਤੁਹਾਨੂੰ ਦੱਸ ਦਵਾਂ ਕਿ ਆਹ ਮੈਂ, ਆ ਜਾ, ਆ ਜਾ, ਆ ਜਾ, ਕਮ ਔਨ। ਦੋਸਤੋ, ਇਹ ਮੈਂ ਲਸਣ ਗ੍ਰਾਈਂਡ ਕਰ ਲਿਆ, ਜੋ ਇੱਕ ਹੀਰੋ ਆ ਪੂਰਾ ਆਪਣੀ ਦਾਲ ਦਾ। ਔਰ ਉਸ ਤੋਂ ਬਾਅਦ ਮੈਂ ਆਹ ਵੀ ਤੁਹਾਨੂੰ ਦੱਸਿਆ ਸੀ ਕਿ ਮੈਂ ਆਪ ਪੀਸ ਲਏ ਸੀ। ਸੜ ਗਿਆ, ਸੜ ਗਿਆ ਓਏ, ਛੇਤੀ, ਛੇਤੀ, ਛੇਤੀ। ਹੁਣ ਦੇਖਿਓ ਆਵਾਜ਼ ਕਿਹੋ ਜਿਹੀ ਆਉਂਦੀ, ਜਿਵੇਂ ਡੀਜੇ ਜਿਹੀ ਨਹੀਂ ਆਉਂਦੀ ਹੁੰਦੀ, ਸ਼ਾਂ ਦੇ ਕਲਾਈਮੈਕਸ ਹੁੰਦਾ ਜਿਵੇਂ। ਜੀਰਾ ਐ ਮਾਰੋ ਹਨਾ, ਪਰ ਐ ਮਾਰਿਓ ਨਾ ਪਲੀਜ਼। ਵਾਓ, ਖੁਸ਼ਬੂ ਇੱਧਰ ਕਰ ਲਓ। ਉਹ ਤਾਂ ਐ ਚੱਕ ਕੇ ਮਾਰਦੇ ਹੋਟਲ ਵਾਲੇ, ਪਰ ਅਸੀਂ ਉਹਨਾਂ ਦੀ ਰੀਸਾਂ ਨਹੀਂ ਕਰਾਂਗੇ। ਜ਼ਿਆਦਾ ਨਹੀਂ ਕਲਾਈਮੈਕਸ 'ਚ ਜਾਣਾ। ਲਸਣ ਦੀ ਫਰੈਗਨੈਂਸ ਇੰਨੀ ਸੋਹਣੀ, ਖੁਸ਼ਬੂ ਇੰਨੀ ਸੋਹਣੀ ਆ ਕਿ ਤੁਸੀਂ ਦੇਖ ਪਾ ਰਹੇ ਹੋ, ਖੁਸ਼ਬੂ ਲੈ ਨਹੀਂ ਪਾ ਰਹੇ, ਪਰ ਲੈ ਸਾਰੀ ਫੈਮਿਲੀ ਸਕਦੀ ਹੈ, ਕਿਉਂਕਿ ਸਾਰੇ ਘਰ 'ਚ ਖੁਸ਼ਬੂ ਆ ਜਾਂਦੀ ਹੈ ਲਸਣ ਦੀ, ਬਹੁਤ ਸੋਹਣੀ ਹੁੰਦੀ ਹੈ। ਇਹ ਸੁਪਰ ਹੀਰੋ ਆ, ਲਸਣ ਨਾ ਹੋਵੇ ਨਾ ਤਾਂ ਚੀਜ਼ ਸਵਾਦ ਵੀ ਨਹੀਂ ਬਣਦੀ ਹੈਗੀ। ਸੋ ਆਪਣਾ ਲਸਣ ਹੁਣ ਹੋ ਚੁੱਕਿਆ ਹੈ। ਹੁਣ ਆਪਾਂ ਇਹਦੇ ਵਿੱਚ ਟੋਮੈਟੋ ਪਿਊਰੀ ਇਹ ਐਡ ਕਰਨ ਜਾ ਰਹੀ ਹਾਂ ਮੈਂ।
ਮੈਨੂੰ ਪੁੱਛਦਾ ਕਿਉਂ? ਹੁਣ ਆਪਾਂ ਇਹਦੇ ਨਾਲ ਵਧੀਆ ਜਿਹੀ ਇੱਕ ਫੋਟੋ ਕਲਿੱਕ ਕਰਾਂਗੇ, ਜਿਹੜੀ ਆਪਾਂ ਲਾਵਾਂਗੇ ਥੰਬਨੇਲ ਤੇ ਲਾਵਾਂਗੇ। ਮਸਾਲੇ ਤਾਂ ਮੈਂ ਸਾਰੇ ਕੁੱਕਰ 'ਚ ਸੀਟੀ ਮਰਾ ਲਈ ਸੀ, ਬਸ ਇੱਕ ਆਹ ਮਸਾਲਾ ਰਹਿ ਗਿਆ ਸੀ। ਇਹ ਦਾਲ ਮੱਖਣੀ ਸਪੈਸ਼ਲ ਗਾਇਸ ਦਾਲ ਮੱਖਣੀ ਮਸਾਲਾ ਹੈ, ਉਹ ਮੈਂ ਐਡ ਕਰਨ ਲੱਗੀ ਹਾਂ। ਦੇਖੀ ਜਾਓ, ਥੋੜਾ ਜਿਹਾ ਹੋਰ ਪਾ ਦਿੰਦੀ ਹਾਂ। ਨਹੀਂ, ਤੜਕਾ ਗਾਇਸ ਮੈਂ ਦੇਸੀ ਘੀ ਨਾਲ ਲਾਇਆ। ਰਿਫਾਈਂਡ ਨਹੀਂ ਅਸੀਂ ਯੂਜ਼ ਕਰਦੇ, ਦੇਸੀ ਘੀ ਜਾਂ ਸਰ੍ਹੋਂ ਦਾ ਤੇਲ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਭੁੰਨ ਲੈਂਦੇ ਹਾਂ। ਥੋੜਾ ਕੋਲ ਹੀ ਖੜਨਾ ਪੈਣਾ, ਜੇ ਇੱਧਰ ਉੱਧਰ ਹੋ ਗਏ ਨਾ ਤਾਂ ਇਹਦਾ ਪੂਰਾ ਸੁਆਹਾ ਜਿਹਾ ਹੋ ਜਾਂਦਾ ਹੈ। ਇਹ ਨਹੀਂ ਆਪਾਂ ਸਿਮ ਕਰਕੇ ਇੱਧਰ ਉੱਧਰ ਨਹੀਂ ਜਾ ਸਕਦੇ, ਨਹੀਂ ਤਾਂ ਆਪਣੀ ਇਹਦੇ ਨਾਲ ਇੰਨੀ ਬਣਦੀ ਨਹੀਂ ਹੈਗੀ। ਕੋਈ ਨਹੀਂ, ਕਿੰਨੇ ਚਿਰ ਥੋੜਾ ਚਿਰ ਹੋਣਾ। ਸੋ ਆਪਾਂ ਕੁੱਕਰ ਵੀ ਖੋਲ ਲਈਏ, ਹੁਣ ਇਹਦਾ ਵੀ ਹਾਲ ਦੇਖ ਲਈਏ ਕੀ ਹੈ। ਉਈ, ਪੰਗਾ ਨਹੀਂ ਲੈਣਾ। ਕੁੱਕਰ ਖੋਲ ਲਈ ਗਈ ਆਪਾਂ। ਥੋੜੀ ਜਿਹੀ ਹਵਾ ਰਹਿ ਗਈ ਸੀ ਕੁੱਕਰ ਦੀ। ਦੋਸਤੋ, ਹਵਾ ਕੱਢ ਲਿਆ ਕਰੋ ਚੰਗੀ ਤਰ੍ਹਾਂ। ਵਾਓ, ਦੇਖਦੇ ਹਾਂ ਕਿੱਦਾਂ ਦੀ ਬਣਦੀ ਹੈ ਦਾਲ ਮੱਖਣੀ। ਹਜੇ ਨਹੀਂ ਪਤਾ ਚੱਲਦਾ ਕਿੱਦਾਂ ਦੀ ਬਣਦੀ।
ਸੋ ਹੁਣ ਆਪਾਂ ਧਨੀਆ ਕਟਿੰਗ ਕਰਨ ਲੱਗੇ ਹਾਂ। ਤੁਹਾਨੂੰ ਪਤਾ ਹੀ ਹੈ ਵੀ ਧਨੀਆ ਕਿੱਦਾਂ ਕੱਟਿਆ ਜਾਂਦਾ, ਉਹਦੀ ਤਾਂ ਹੁਣ ਵੀਡੀਓ ਬਣਾਉਣ ਦੀ ਜ਼ਰੂਰਤ ਨਹੀਂ ਹੈਗੀ ਤੇ ਮੈਂ ਕੱਟ ਕੇ ਤੁਹਾਨੂੰ ਦਿਖਾ ਦਿੰਦੀ ਹਾਂ ਕਿ ਧਨੀਆ ਆਪਾਂ ਇੱਦਾਂ ਕੱਟਦੇ ਹਾਂ। ਕਿੰਨਾ ਸੋਹਣਾ ਖੁਸ਼ਬੂ ਇਹਦੇ ਬਿਨਾਂ। ਇਹ ਅਸਲੀ ਹੀਰੋ।
I begin to. I begin to.
ਤੋ ਆਪਾਂ ਸੈਲਡ ਕੱਟ ਲਿਆ ਤੇ ਛੋਟੀ ਛੋਟੀ ਗਾਜਰਾਂ ਦੇਖੋ ਤੁਸੀਂ ਕੈਨੇਡਾ ਦੀਆਂ। ਬਸ ਹੁਣ ਰੋਟੀਆਂ ਪਕਾਉਣੀਆਂ। ਕਾਲੀ ਦਾਲ ਰੈਡੀ ਹੋ ਚੁੱਕੀ ਹੈ ਤੇ ਇਹਦੇ ਵਿੱਚ ਆਪਾਂ ਹੁਣ ਮਸਾਲਾ ਐਡ ਕਰਨਾ ਹੈ, ਉਹ ਪਾ ਦਈਏ, ਫਿਰ ਵਲੌਗ the and ਕਰਦੇ ਹਾਂ ਔਰ ਤੁਹਾਨੂੰ ਦਿਖਾਉਂਦੇ ਹਾਂ। ਬਹੁਤ ਸੋਹਣੀ ਖੁਸ਼ਬੂ ਆ ਰਹੀ ਹੈ। ਔਰ ਆਪਾਂ ਵਲੌਗ ਦਾ ਕਰਦੇ ਹਾਂ ਐਂਡ, ਤੇ ਵੀਡੀਓ ਨੂੰ ਪਲੀਜ਼ ਲਾਈਕ ਕਰ ਦਿਓ ਤੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਪਿਆਰਾ ਜਿਹਾ ਕਮੈਂਟ ਵੀ ਕਰ ਦਿਓ। ਮਿਲਦੇ ਆ ਨੈਕਸਟ ਵਲੌਗ 'ਚ। ਵਲੌਗ ਕਿੱਦਾਂ ਦਾ ਲੱਗਿਆ ਜ਼ਰੂਰ ਦੱਸ ਦਿਆ ਕਰੋ। ਬਸ ਹੁਣ ਅਸੀਂ ਰੋਟੀ ਪਕਾਉਣੀ ਆ, ਫਿਰ ਖਾਣੀ ਆ ਤੇ ਫਿਰ ਵਾਕ ਕਰਨਾ, ਬਸ ਫਿਰ ਵਿਹਲੇ।